ਨੰਬਰ ਪਲੇਟ ਦੇ ਦਿਗੇ ਆ ਵੀ ਬੈਠਣ ਨੂੰ ਕੋਲ ਨਾਲ ਕਾਲੂ ਉਧਰ ਚਲਾਜਾ ਸਾਡਾ ਜੀ ਅੱਛਾ ਕੀ ਨਾਮ ਆ ਤੁਹਾਡਾ ਚਮਕੌਰ ਸਿੰਘ ਜੀ ਚਮਕੌਰ ਸਿੰਘ ਜਿਹੜੇ ਤੁਹਾਡੇ ਤੇ ਇਹ ਪਰਚਾ ਦਿੱਤਾ ਹੈਗਾ ਕਦੋਂ ਤੋਂ ਤੁਸੀਂ ਇਹ ਚੋਰੀਆਂ ਗੱਡੀਆਂ ਦੇਖ ਰਿਹਾ ਤੁਸ ਨੂੰ ਕਰਦੇ ਜਾ ਰਹੇ ਹੋਗੇ ਨਹੀਂ ਮੈਨੂੰ ਪਤਾ ਨਹੀਂ ਸੀਗਾ ਜੀ ਮੈਂ ਆ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪਰੇ ਤੋਂ ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ ਰਾਮਪਰੇ ਦੇ ਬੰਦੇ ਸੀਗੇ ਉਹਨਾਂ ਨੇ ਦਿੱਤੀ ਹੈ ਜੀ ਉਸ ਤੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕੈਨ ਨੂੰ ਦਵਾਈ ਸੀਗੀ ਜੀ ਇਹ ਪੱਪੂ ਕੈਨ ਨੇ ਇਹ ਮੈਨੂੰ ਫੇਰ ਵਾਪਸ ਦਿੱਤੀ ਜੀ ਕਹਿੰਦੇ ਵੀ ਤੂੰ ਰੱਖ ਲੈ ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ ਇਹਦਾ ਐਕਸੀਡੈਂਟ ਹੋ ਗਿਆ ਸੀਗਾ ਮੈਂ ਇਹਦੇ ਪੰਜਾਬ ਨੰਬਰ ਦੇ ਇਹਦੇ ਜੁਕੇ ਦੇ ਕਾਗਜ਼ ਲਾ ਲਏ ਜੀ ਨਹੀਂ ਤੈਨੂੰ ਪਤਾ ਵੀ ਗਲਤ ਆ ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ 420 ਬਸ ਅਨਪੜਤਾ ਜੀ ਨਹੀਂ ਅਨਪੜਤਾ ਤਾਂ ਕਹਿ ਨਹੀਂ ਸਕਦੇ ਹਾਂ ਮਸਲੇ ਨੂੰ ਲੈ ਕੇ ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾ ਹੈਗਾ ਉਹ ਕਿ ਤੂੰ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਨਹੀਂ ਨਹੀਂ ਨਾ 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 ਜੀ ਨਾ ਮੈਂ ਇਹ ਹਿੰਮਤਪੁਰੇ ਤੋਂ ਲਈ ਆ ਜੀ ਉਹਦਾ ਐਫੀ ਡਾਪਟ ਲਿਆ ਜੀ ਸਾਰਾ ਕੁਝ ਲਿਆ ਆ ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਬਈ ਜਿਹੜੇ ਪਾਸ ਪੁਲਸਤਪਤੀ ਅਸੀਂ ਦੇ ਵਿੱਚ ਸਾਹਮਣੇ ਆਏ ਨਹੀਂ ਮੈਨੂੰ ਪਤਾ ਨਹੀਂ ਸੀਗਾ ਜੀ ਉਹ ਚੀਜ਼ ਬਾਰੇ ਮੈਨੂੰ ਨੌਲੇਜ ਨਹੀਂ ਸੀਗੀ ਸਾਰਾ ਵੀ ਇਹ ਜਾਂ ਚੋਰੀ ਦੀ ਆ ਕਦੋਂ ਹੋਈ ਵੀ ਪਰ ਮੈਨੂੰ ਹਿੰਮਤ ਇਥੋਂ ਦੇ ਵਿੱਚ ਇਹ ਆ ਰਾਮਪਰੇ ਦੇ ਬੰਦਿਆਂ ਨੇ ਸਾਰ ਵੇਚੀ ਸੀਗੀ ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰਾਈਬ ਦਾ ਤੁਸੀਂ ਮੈਂ ਕਰਦਾ ਜੀ ਇਸੇ ਸੱਤ ਸਾਲ ਹੋ ਗਏ ਸਾਰ ਤੁਹਾਡੇ ਕੋਲ ਕੋਈ ਲੀਗਲੀ ਡਾਕੂਮੈਂਟ ਹੈਗੀ ਐ ਸਕ੍ਰਾਈਬ ਦਾ ਕੰਮ ਕਰਨ ਦਾ ਜਾਂ ਗੱਡੀਆਂ ਨੂੰ ਖਤਮ ਕਰਨ ਦਾ ਕੋਈ ਅਧਿਕਾਰ ਤੁਹਾਡੇ ਕੋਲੇ ਹੈਗਾ ਕੋਈ ਜਾਂ ਸਿਰਫ ਐਂ ਬਸ ਸੱਜਾ ਕੱਬਾ ਕਰਕੇ ਗਰੀ ਜਾਨੇ ਹੋ ਨਹੀਂ ਐਂ ਸੱਜਾ ਕੱਬਾ ਕਰਨੀ ਹੈ ਜੀ ਹੂੰ ਬਸ ਆ ਹੁੰਦਾ ਹੀ ਸਾਡੇ ਕੋਲੇ ਲਾਇਸ ਨੀ ਕਿਉਂ ਕਿਹਨੇ ਦਿੱਤਾ ਗੱਲ ਸੰਸਥਾ ਨੂੰ ਆ ਜੀਐਸਟੀ ਨੰਬਰ ਹੁੰਦਾ ਜੀ ਜੀਐਸਟੀ ਤਾਂ ਲਾਇਸੈਂਸ ਨਹੀਂ ਨਾ ਹੁੰਦਾ ਹਾਂਜੀ ਨੇ ਹੋਰ ਜੀ ਇਹਦਾ ਕਵਾੜ ਦਾ ਸਰ ਬਣਿਆ ਨਹੀਂਗਾ ਮੈਂ ਬਣਵਾਇਆ ਸੀਗਾ ਸਰ ਬਣਦਾ ਨਹੀਂਗਾ ਸਰ ਮੈਂ ਬਹੁਤ ਭੱਜਿਆ ਨੱਠਿਆ ਜੀ ਮੈਨੂੰ ਕਿ ਸੈਟਿੰਗ ਕਰਕੇ ਤੁਹਾਡਾ ਕੰਮ ਚੱਲਦਾ ਸੀ ਨਹੀਂ ਨਹੀਂ ਸੈਟਿੰਗ ਸ਼ੂਟਿੰਗ ਕੋਈ ਨਹੀਂ ਗਈ ਹੁਣ ਤੱਕ ਕਿੰਨੀਆਂ ਕਗੜੀਆਂ ਖਰੀਦੀਆਂ ਤੇ ਡਿਸਟ੍ਰਿਕਟ ਬਸ ਆਹੀ ਖਰੀਦੀਆਂ ਸੀਗੇ ਜੀ ਆਖੜੀਆਂ ਦੀ ਇਹ ਤੁਹਾਡੇ ਮੁੰਡੇ ਦਾ ਵੀ ਨਾਲ ਵਿੱਚ ਹੱਥ ਹੁੰਦਾ ਇਹਦੇ? ਨਾ ਜੀ ਨਾ ਇਹਦਾ ਕੋਈ ਹੱਥ ਨਹੀਂਗਾ ਜੀ ਇਹ ਤਾਂ ਉਹ ਨਹੀਂ ਫਸ ਗਿਆ। ਨਹੀਂ ਨਹੀਂ ਫਸਤਾ ਕਿਸੇ ਕੋਈ ਕਾਰਨ ਤਾਂ ਹੋਊਗਾ ਵਿੱਚ ਜਿਹੜਾ ਇਹਨਾਂ ਨੂੰ ਪਰਚੇ 'ਚ ਨਾਮਜ਼ਦ ਕੀਤਾਗਾ। ਬਾ ਜੀ ਕੋਈ ਨਹੀਂ ਕਹਿ ਸਕਦੇ ਸਰ ਬਸ ਕੁੱਕੀ ਫੋਟੋ ਕਰ ਲਈ ਠੀਕ ਓਕੇ ਜੀ ਬਾਕੀ ਜੇ ਕੁਝ ਪੁੱਛਣਾ ਹੋਵੇ ਉਹਨੂੰ ਪੁੱਛਦੇ ਕਰਦੇ ਆ ਜੀ ਪੁੱਛਦੇ ਆ ਇਹਦੀ ਫਿਰ

ਜਿੰਦਰਾ ਅੱਛਾ ਤਾਂ ਬਲਸਪਲ ਦੇ ਕਿਹੜਾ 24 ਦਾ ਮਕਦਮਾ ਇਹ ਰੇਸ ਕੇਸ ਆ ਗਿਆ ਇਹਦੇ ਵਿੱਚ ਕੀ ਰਿਕਵਰੀ ਹੋਈ ਜਾਂ ਤੇ ਕਿੰਨੇ ਬੰਦੇ ਦੇ ਨਾਮਜਾਜਾਂ ਗ੍ਰਿਫਤਾਰ ਹੋਏ ਹਾਂ ਹਾਂ ਇਸ ਤੇ ਜੀ ਐਫ ਆਈ ਆਰ ਨੰਬਰ 103 ਵਟਾ 25 ਪਧੋਰ ਤੇ ਰਜਿਸਟਰਡ ਹੋਈ ਸੀ ਜੀ ਮੁਖਬਰੀ ਤੇ ਇਸ ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ ਨੇ ਜੋ ਕਿ ਜਰਤ ਚਮਕੌਰ ਸਿੰਘ ਕੋਰਾ ਤੇ ਉਹਦਾ ਲੜਕਾ ਹਰਦੇਵ ਸਿੰਘ ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਭੇਜ ਦੇ ਸੀਗੇ ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤੇ ਇੱਕ ਯੂਪੀ ਦੋਨੋਂ ਗੱਡੀਆਂ ਦੇ ਯੂਪੀ ਨੰਬਰ ਦੀਆਂ ਨੇ ਜਿਹਨਾਂ ਦੇ ਲਈ ਜਿਨ੍ਹਾਂ ਦੇ ਰਿਕਾਰਡਿੰਗ ਇੱਕ ਬਾਪੂਦਾਮ ਥਾਣਾ ਐਫ ਆਈ ਆਰ ਰਿਸਟਰਡ ਹੋਈ ਹੋਈ ਹੈ ਤੇ ਇੱਕ ਦਿੱਲੀ ਚ ਐਫ ਆਈ ਰਿਸਟਰਡ ਹੋਈ ਹੈ ਦੋਨਾਂ ਗੱਡੀਆਂ ਦੇ ਰਿਕਾਰਡਿੰਗ ਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਸ਼ੋਕੜਾ ਅਫਰਾਦਿ ਪਿਸ਼ੋਕੜਾ ਹੈ ਨਾ ਕੋਈ ਅ ਮੈਂ ਐਫ ਆਈ ਆਰ ਰਜਿਸਟਰਡ ਹੈਗੀਆਂ ਨੇ ਪਹਿਲਾਂ ਇਹਨਾਂ ਤੇ ਚੋਰੀ ਦਾ ਮੁਕਦਮਾ ਪਹਿਲਾਂ ਵੀ ਹੈਗਾ ਚਮਕੌਰ ਤੇ ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ ਤੇ ਇਹਨਾਂ ਦਾ ਕਿੰਨੇ ਨੰਬਰ ਦਾ ਮਾਮਲਾ ਸੀ ਜਾਂ ਹੋਰ ਵੀ ਦੋ ਦੋ ਦਿਨ ਦਾ ਰਿਮਾਂਡ ਸੀਗਾ ਜੀ ਤੇ ਅੱਜ ਮਾਨਯੋਗ ਅਦਾਲਤ ਤੋਂ ਫੇਰ ਰਿਮਾਂਡ ਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਕੁਝ ਕਿਸਚ ਮੰਦਾ ਹੈ ਹੋ ਰਿਕਵਰੀ ਕੀਤੀ ਜਾ ਸਕੇ ਜੀ ਜਿਵੇਂ ਇਹਨਾਂ ਤੇ ਬੱਸ-ਬੱਸ ਹੋਰ ਵੀ ਜਿਵੇਂ ਪਰਚੇ ਦਰਦੇ ਆ ਜੀ ਉਹ ਪੁਲਿਸ ਵੱਲੋਂ ਵੀ ਇਹਦਾ ਰਿਮਾਂਡ ਲਿਆ ਜਾਣਾ ਹੈ ਜੀ ਨਹੀਂ ਜੀ ਉਹ ਪਹਿਲੇ ਅੰਡਰ ਪਹਿਲਾਂ ਵੀ ਜੇਲ੍ਹ ਕਰ ਚੁੱਕਾ ਜੀ ਉਹ ਕਿਸਾਂ ਕਿਤੇ ਇਹ ਨਹੀਂ ਮੈਸ ਪਤਾ ਨਹੀਂ ਸਰ ਹੋਰ ਵੀ ਕੋਈ ਇਸ ਗੋਲਪ ਧੰਦੇ ਦੇ ਵਿੱਚ ਸ਼ਾਮਲਾ ਜੋ ਦੇਖੋ ਐਸ ਪਰ ਇਹ ਜੇ ਇਨਵੈਸਟੀਗੇਸ਼ਨ ਹੈ ਅੱਗੇ ਕਰ ਰਹੇ ਹਾਂ ਜੀ ਜੋ ਆਏਗਾ ਤਦ ਸਾਰਾ ਸਾਹਮਣੇ ਹੋਏਗੀ ਚੀਜ਼ ਇਹ ਸਰ ਜਿਹੜੀ ਚੋਰੀ ਦੀ ਸੀ ਜੀ ਸਾਧਨ ਕਿੱਥੋਂ ਰਿਕਵਰ ਹੋਏਗੀ ਇਹ ਇੱਕ ਤਾਂ ਇਹਨੂੰ ਮੁਖਬੀ ਤੇ ਜੋ ਫੜਿਆ ਜੀ ਇਹ ਮੌਕੇ ਤੇ ਮਿਲ ਗਿਆ ਜੀ ਦੂਸਰਾ ਇਹਦੀ ਪੁੱਛਗਿੱਛ ਤੇ ਇਹ ਗੋਡਾਊਨ ਜਿਹੜਾ ਹੈਗਾ ਇਹਦਾ ਉਹ ਤੋਂ ਮਿਲਿਆ ਸੀਗਾ ਜੀ ਇਹ ਦਾ ਡਾਊਨ ਆਫ ਲੀਗਲੀ ਚੱਲ ਰਿਹਾ ਜਾਂ ਜੋ ਸਰਪਾਈ ਵੀ ਪਤਾ ਨਹੀਂ ਉਹ ਸਾਡੇ ਅਕੋਰਡਿੰਗ ਉਹ ਇਲੀਗਲ ਹੈ ਉਹ ਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ 'ਚ ਲਿਆਵਾਂਗੇ ਜੀ ਕੋਈ ਰਿਕਾਰਡ ਚੈੱਕ ਹੋਇਆ ਹੈ ਸਰ ਨੇ ਹੁਣ ਤੱਕ ਕਿੰਨੀਆਂ ਗੱਡੀਆਂ ਦੀ ਰਿਪੋਰਟ ਕਰਾਈ ਹੈ ਉਹ ਚੈੱਕ ਕਰ ਰਹੇ ਹਾਂ ਜੀ ਉਹ ਚੈੱਕ ਕਰ ਤੇ ਜਿਹੜੀ ਗੱਡੀਆਂ ਇਹ ਤੁਸੀਂ ਪੜੀਆਂ ਗੀਆਂ ਇਹ